ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸੁੰਦਰ ਲਿਖਾਈ ਦੀ ਦੁਨੀਆ ਦੇ ਵਿੱਚ। ਸੁੰਦਰ ਲਿਖਾਈ ਕਿਵੇਂ ਹੁੰਦੀ ਹੈ? ਸੁੰਦਰ ਲਿਖਾਈ ਦੇ ਵਿੱਚ ਪਹਿਲਾ ਗੁਣ ਹੈ ਸਾਡੇ ਅੱਖਰ ਦੀ ਜਿਹੜੀ ਲੰਬਾਈ ਚੌੜਾਈ ਜਿਹੜੀ ਹੈ ਇੱਕੋ ਜਿਹੀ ਹੋਣੀ ਚਾਹੀਦੀ ਹੈ ਤੇ ਸਾਰੇ ਅੱਖਰਾਂ ਦਾ ਆਕਾਰ ਇੱਕੋ ਜਿਹਾ ਰੱਖਣ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਤੇ ਅਸੀਂ ਆਪਣੀ ਕਲਮ ਨੂੰ ਇੱਕੋ ਜਿਹਾ ਹੀ ਰੱਖਣਾ ਹੈ, ਨਾ ਹੀ ਜ਼ਿਆਦਾ ਦਬਾ ਕੇ ਚਲਾਉਣੀ ਹੈ ਤੇ ਨਾ ਹੀ ਬਹੁਤ ਹੀ ਢਿੱਲੀ ਛੱਡਣੀ ਹੈ। ਠੀਕ ਹੈ ਜੀ। ਪਹਿਲਾਂ ਸਾਡੇ ਬੈਠਣ ਦਾ ਤਰੀਕਾ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਜਦੋਂ ਅਸੀਂ ਕੁਛ ਕੁ ਗੱਲਾਂ ਆਪਣੇ ਦਿਮਾਗ ਦੇ ਵਿੱਚ ਇਹ ਨੋਟ ਕਰਕੇ ਚੱਲਾਂਗੇ ਤਾਂ ਸਾਡੀ ਲਿਖਾਈ ਜਿਹੜੀ ਆਪਣੇ ਆਪ ਹੀ ਬਹੁਤ ਹੀ ਖੂਬਸੂਰਤ ਬਣ ਜਾਵੇਗੀ। ਚਲੋ ਜੀ, ਸ਼ੁਰੂ ਕਰਦੇ ਹਾਂ। ਅੱਜ ਦੇ ਕਿਹੜੇ-ਕਿਹੜੇ ਅੱਖਰ ਅਸੀਂ ਲਿਖਾਂਗੇ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਨੰਨਾ। ਦੇਖੋ ਜੀ, ਲੇਟਵੀਂ ਲਾਈਨ ਲੱਗੀ ਹੋਈ ਹੈ ਨੰਨੇ ਤੇ, ਫਿਰ ਥੋੜ੍ਹੀ ਜਿਹੀ ਸਟੈਂਡਿੰਗ ਲਾਈਨ, ਫਿਰ ਉਸ ਤੋਂ ਕਰਵ ਲਾਈਨ ਜਿਹੜੀ ਗੋਲ ਅਸੀਂ ਘੁਮਾਤੀ ਔਰ ਵਿੱਚੋਂ ਅਸੀਂ ਟੱਚ ਨਹੀਂ ਕੀਤਾ। ਇਹ ਕੀ ਬਣ ਗਿਆ ਸਾਡਾ ਨੰਨਾ। ਨੰਨੇ ਦੇ ਨਾਲ ਕੀ ਸ਼ਬਦ ਬਣ ਜਾਂਦਾ? ਨੰਨਾ ਨੋਟ। ਠੀਕ ਹੈ ਜੀ, ਨੰਨਾ ਨੋਟ। ਆਪਾਂ ਰੁਪਏ ਵੀ ਕਹਿੰਦੇ ਆ ਇਹਨੂੰ, ਨੰਨਾ ਨੋਟ ਵੀ ਕਹਿ ਦਿੰਦੇ ਆ, 100 ਦਾ ਨੋਟ। ਠੀਕ। ਅੱਗੇ ਹੈ ਠੱਠਾ। ਠੱਠੇ ਤੇ ਕੀ ਬਣ ਜਾਏਗਾ ਸਾਡਾ? ਇਹ ਵੀ ਠੱਠਾ ਵੀ ਨੰਨੇ ਵਾਂਗ ਬਣਦਾ, ਬਟ ਇਹ ਥੱਲੋਂ ਜੁੜ ਜਾਂਦਾ। ਠੱਠੇ ਤੇ ਅਸੀਂ ਇਸ ਨੂੰ ਲਵਾਂਗੇ, ਜਿਹੜਾ ਅਸੀਂ ਬੱਚਿਆਂ ਨੂੰ ਬਹੁਤ ਸੌਖਾ ਹੀ ਸਿਖਾ ਸਕਦੇ ਹਾਂ ਕਿ ਸਾਨੂੰ ਦੂਰ ਚੀਜ਼ਾਂ ਲੱਭਣ ਦੀ ਲੋੜ ਨਹੀਂ ਪੈਂਦੀ, ਸਾਡੀ ਪਾਕਟ ਦੇ ਵਿੱਚ ਹੀ ਹੁੰਦੀਆਂ ਨੇ। ਦੇਖੋ, ਕੁਆਇਨ ਅਸੀਂ ਕਹਿ ਦਿੰਦੇ ਠੱਠਾ ਠੋਲੂ, ਹੈ ਨਾ ਜੀ, ਠੱਠਾ ਠੋਲੂ। ਲੱਲਾ, ਲੱਲੇ ਤੇ ਕੀ ਬਣ ਜੂਗਾ? ਲਿਪ ਗਲੋਸ। ਹਾਂਜੀ, ਲਿਪਸਟਿਕ ਵੀ ਕਹਿ ਦਿੰਦੇ ਹਾਂ ਅਸੀਂ, ਲਿਪ ਗਲੋਸ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ। ਕੀ ਬਣ ਜੂਗਾ ਇਹ? Lip gloss. ਔਰ ਇਸ ਦਾ ਕਲਰ ਵੀ ਕੀ ਹੈ? ਲਾਲ। ਲੱਲਾ ਲਾਲ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਕਰਾਂਗੇ ਈੜੀ। ਈੜੀ ਦੇਖੋ ਕਿਸ ਤਰ੍ਹਾਂ ਲਿਖੀ ਜਾਊਗੀ ਈੜੀ। ਪਹਿਲਾਂ ਆਪਾਂ ਟੈਂਕਾ ਲਿਖਾਂਗੇ, ਫਿਰ ਉਸ ਤੋਂ ਬਾਅਦ ਅਸੀਂ ਈੜੀ ਜਾਂ ਫੱਫਾ ਦੋ ਅੱਖਰ ਹੋਰ ਬਣਾ ਸਕਦੇ ਹਾਂ। ਦੇਖ ਲਓ ਜੀ, ਦੇਖੋ ਟੈਂਕਾ ਕਿਵੇਂ ਲਿਖਿਆ, ਲੇਟਵੀਂ ਲਾਈਨ, ਫਿਰ ਥੋੜ੍ਹੀ ਜਿਹੀ ਸਟੈਂਡਿੰਗ ਲਾਈਨ, ਫਿਰ ਉਸ ਨੂੰ ਥੋੜ੍ਹਾ ਜਿਹਾ ਘੁਮਾਤਾ, ਅਟਕਾ ਕੇ ਫਿਰ ਦੁਬਾਰੇ ਥੱਲੋਂ ਗੋਲ ਕਰਤਾ। ਇਹ ਬਣ ਗਈ ਸਾਡਾ ਟੈਕਾ। ਟੈਕਾ ਕੀ ਹੁੰਦਾ ਜੀ? ਇਹ ਦੇਖੋ ਟੈਕਾ ਟਮਾਟਰ। ਟੈਕਾ ਕੀ ਹੋ ਗਿਆ ਜੀ? ਇਹ ਟਮਾਟਰ ਹੋ ਗਿਆ। ਠੀਕ ਹੈ ਜੀ। ਫੱਫਾ ਫੁੱਲ, ਫੱਫਾ ਫੁੱਲ ਹੋ ਗਈ ਸੀ, ਹੈ ਨਾ, ਕੋਈ ਵੀ ਫੁੱਲ। ਠੀਕ, ਫੱਫਾ ਫੁੱਲ ਜਿਹੜੇ ਅੱਜ ਕੱਲ੍ਹ ਬਹੁਤ ਖਿੜੇ ਹੋਏ ਨੇ, ਹੁਣ ਬਹਾਰ ਦਾ ਜਿਹੜਾ ਮੌਸਮ ਹੈ ਚੱਲ ਰਿਹਾ। ਈੜੀ, ਈੜੀ ਤੇ ਅਸੀਂ ਇੱਕ ਗਿਣਤੀ ਵਾਲੀ, ਦੇਖੋ ਇਹ ਉੱਪਰ ਇੱਕ ਲਿਖਿਆ ਹੋਇਆ ਈੜੀ ਦੇ, ਦੇਖੋ ਇੱਕ। ਠੀਕ ਹੈ ਜੀ। ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਖਰ ਲਿਖਣੇ। ਸਭ ਤੋਂ ਪਹਿਲਾਂ ਅਸੀਂ ਬਣਾਉਣੇ ਆ ਨੰਨਾ।
ਕਿਵੇਂ ਲਿਖਾਂਗੇ ਅਸੀਂ ਨੰਨਾ? ਦੇਖੋ ਜੀ, ਮੈਂ ਥੋੜਾ ਵੱਡਾ ਕਰਕੇ ਲਿਖ ਰਹੀ ਹਾਂ ਤਾਂ ਕਿ ਤੁਹਾਨੂੰ ਦਿਸਣਾ ਜਿਹੜਾ ਦਿਖਾਈ ਅੱਛੀ ਤਰ੍ਹਾਂ ਦੇ ਦੇ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਅਸੀਂ ਗੋਲ ਘੁਮਾ ਦਾਂਗੇ, ਇੱਧਰੋਂ ਅਸੀਂ ਗੋਲ ਘੁਮਾ ਦਾਂਗੇ। ਠੀਕ, ਇਹਦੇ ਉੱਤੇ ਅਸੀਂ ਲਗਾ ਦਾਂਗੇ ਲਾਈਨ। ਠੀਕ ਹੈ ਜੀ। ਇਹ ਕੀ ਸਾਡਾ ਬਣ ਗਿਆ? ਨੰਨਾ। ਸ਼ੇਪ ਦੇ ਦਾਂਗੇ। ਠੀਕ ਹੈ। ਜੇ ਸਾਡੇ ਕੋਲੇ ਪੈਨਸਲ ਹੋਊਗੀ, ਅਸੀਂ ਆਪਾਂ ਉਹਦੇ ਨਾਲ ਅਰੇਜ਼ ਕਰਕੇ ਵੀ ਲਿਖ ਸਕਦੇ ਹਾਂ। ਰਾਈਟਿੰਗ ਦੇ ਲਈ ਸਾਨੂੰ ਪੈਨਸਲ ਇਰੇਜ਼ਰ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕੁਝ ਗਲਤ ਹੋ ਜਾਂਦਾ ਤਾਂ ਅਸੀਂ ਉਸਨੂੰ ਅਰੇਜ਼ ਕਰਕੇ ਚੰਗੀ ਤਰ੍ਹਾਂ ਦੁਬਾਰਾ ਲਿਖ ਸਕਦੇ ਹਾਂ। ਮੈਂ ਦੁਬਾਰਾ ਨੰਨਾ ਬਣਾਉਂਗੀ, ਮੈਨੂੰ ਥੋੜਾ ਅੱਛਾ ਨਹੀਂ ਲੱਗਿਆ ਇਹ। ਦੇਖੋ, ਇਸ ਤਰ੍ਹਾਂ ਗੋਲ। ਠੀਕ ਹੈ। ਥੱਲੜੀਆਂ ਤਿੰਨ ਲਾਈਨਾਂ ਲੈ ਲਈਆਂ ਸੀ, ਉੱਪਰੋਂ ਅਸੀਂ ਹਾਫ ਦੇ ਵਿੱਚ ਕਰਤਾ। ਠੀਕ ਹੈ ਜੀ। ਇਸ ਤਰ੍ਹਾਂ ਇਹ ਬਣ ਗਿਆ ਸਾਡਾ ਨੰਨਾ। ਤੇ ਇਸ ਤੋਂ ਹੀ ਅਸੀਂ ਠੱਠਾ ਬਣਾ ਦਾਂਗੇ। ਪਹਿਲਾਂ ਆਪਾਂ ਵੱਡੇ ਵੱਡੇ ਅੱਖਰ ਲਿਖਣੇ ਸਿੱਖਦੇ ਹਾਂ, ਉਸ ਤੋਂ ਬਾਅਦ ਅਸੀਂ ਇੱਕ ਲਾਈਨ 'ਚ ਵੀ ਪਾਵਾਂਗੇ ਅੱਖਰਾਂ ਨੂੰ। ਇਹਦਾ ਤਾਂ ਮਤਲਬ ਇਹ ਹੈ ਕਿ ਸਾਨੂੰ ਬਣਤਰ ਦਾ ਪਤਾ ਲੱਗ ਜੂਗਾ ਇਹਨਾਂ ਦੀ ਦਾ, ਅੱਖਰਾਂ ਦੀ ਦਾ, ਕਿ ਕਿਹੜੇ ਅੱਖਰ ਦੀ ਕਿਸ ਤਰ੍ਹਾਂ ਬਣਤਰ ਹੈ। ਅਸੀਂ ਇੱਕੋ ਜਿਹੇ ਜੁੱਟ ਵਾਲੇ ਅੱਖਰ ਕਿਵੇਂ ਆਪਾਂ ਬੱਚਿਆਂ ਨੂੰ ਲਿਖਣੇ ਸਿਖਾ ਸਕਦੇ ਹਾਂ। ਹਾਂਜੀ, ਇਹ ਬਣ ਗਿਆ ਸਾਡਾ ਠੱਠਾ। ਇਸੇ ਤਰ੍ਹਾਂ ਹੀ ਲੱਲਾ ਵੀ ਘੁੰਮਦਾ, ਪਰ ਲੱਲੇ ਦੇ ਉੱਪਰ ਇੱਕ ਇੰਗਲਿਸ਼ ਦੇ ਲੈਟਰ ਦੀ ਅਵੀ ਸ਼ੇਪ ਬਣ ਜਾਂਦੀ ਹੈ। ਅਵੀ ਸ਼ੇਪ ਬਣ ਗਈ। ਇਸ ਨੂੰ ਅਸੀਂ ਥੋੜਾ ਉੱਪਰ ਤੋਂ ਸ਼ੁਰੂ ਕਰਾਂਗੇ। ਦੇਖੋ, ਇਸ ਤਰ੍ਹਾਂ, ਫਿਰ ਇੱਧਰੋਂ ਅਸੀਂ ਇਸ ਤਰ੍ਹਾਂ ਲਿਖ ਦਾਂਗੇ। ਇਹ ਸਾਡਾ ਕੀ ਬਣ ਜੂਗਾ? ਲੱਲਾ। ਕੈਲੀਗ੍ਰਾਫੀ ਲਈ ਅਸੀਂ ਥੋੜਾ ਜਿਹਾ ਨੂੰ ਐਵੇਂ ਵੀ ਕਰ ਸਕਦੇ ਹਾਂ। ਠੀਕ, ਕੈਲੀਗ੍ਰਾਫੀ ਲਈ ਅਸੀਂ ਕੁੰਡੀ ਇਸ ਤਰ੍ਹਾਂ ਮੋੜ ਸਕਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਬਣਾਉਣੇ ਹਾਂ ਈੜੀ। ਪਹਿਲਾਂ ਟੈਕਾ ਬਣਾਵਾਂਗੇ, ਉਸ ਤੋਂ ਬਾਅਦ ਅਸੀਂ ਬਣਾਵਾਂਗੇ ਈੜੀ ਜਾਂ ਫੱਫਾ। ਕੋਈ ਵੀ ਅੱਖਰ ਬਣਾ ਸਕਦੇ ਹਾਂ ਅਸੀਂ ਉਹਨਾਂ ਦੇ ਵਿੱਚੋਂ। ਹੁਣ ਇਸ ਤਰ੍ਹਾਂ ਮੋੜ ਲਿਆ, ਇਹਨੂੰ ਥੋੜਾ ਜਿਹਾ ਐਵੇਂ ਕਰਕੇ ਦਾਬ ਦੇ ਕੇ ਥੋੜਾ ਜਿਹਾ ਇਸ ਨੂੰ ਇਸ ਤਰ੍ਹਾਂ ਕਰ ਦਾਂਗੇ। ਇਹ ਕੀ ਬਣ ਗਿਆ ਜੀ ਸਾਡਾ? ਟੈਕਾ। ਠੀਕ, ਇੱਥੋਂ ਥੋੜਾ ਜਿਹਾ ਇਹ ਗੋਲ ਹੁੰਦਾ ਟੈਕਾ, ਪਰ ਜਦੋਂ ਈੜੀ ਲਿਖਾਂਗੇ ਫਿਰ ਥੋੜਾ ਜਿਹਾ ਇਹਨੂੰ ਖੜਮਾ ਜਿਹਾ ਕਰਾਂਗੇ। ਠੀਕ ਹੈ ਜੀ। ਇਹ ਹੁਣ ਟੈਕਾ ਬਣ ਗਿਆ। ਹੁਣ ਅੱਗੇ ਅਸੀਂ ਲਿਖ ਰਹੇ ਹਾਂ ਈੜੀ। ਇਸ ਤਰ੍ਹਾਂ ਕਰਕੇ ਥੋੜੀ ਜਿਹੀ ਨੂੰ ਐਵੇਂ ਕਰ ਲਾਂਗੇ ਸਪੈਟ, ਫਿਰ ਉਹਨੂੰ ਥੋੜਾ ਇੱਥੋਂ ਥੋੜਾ ਜਿਹਾ ਮੋੜ ਲਾਂਗੇ ਇੱਥੇ, ਫਿਰ ਸਾਡੀ ਇਹ ਈੜੀ ਜਿਹੜੀ ਹੈ ਬੜੀ ਅੱਛੀ ਤਰ੍ਹਾਂ ਬਣ ਜੂ। ਇਸ ਲਾਈਨ ਨੂੰ ਵੀ ਥੋੜੀ ਜਿਹੀ ਗੋਲ ਰੱਖਣੀ ਹੈ, ਬਿਲਕੁਲ ਸਿੱਧੀ ਜਿਹੀ ਨਹੀਂ ਲਾਣੀ, ਫਿਰ ਉਹ ਸੋਹਣੀ ਨਹੀਂ ਲੱਗਦੀ, ਬਿਲਕੁਲ ਵੀ ਖੂਬਸੂਰਤ ਉਹ ਨਹੀਂ ਲੱਗਦੀ। ਠੀਕ ਹੈ ਜੀ। ਹੁਣ ਇਸ ਤੋਂ ਹੀ ਅਸੀਂ ਫੱਫਾ ਬਣਾਵਾਂਗੇ। ਭਾਵੇਂ ਇਹ ਅੱਖਰ ਸਾਰੇ ਹੀ ਇੱਕੋ ਜਿਹੇ ਲੱਗਦੇ ਨੇ, ਇੱਕੋ ਜੁੱਟ ਦੇ, ਟੈਕਾ, ਈੜੀ ਤੇ ਫੱਫਾ, ਪਰ ਥੋੜਾ ਜਿਹਾ ਕਿਤੇ ਨਾ ਕਿਤੇ ਲਿਖਣ ਦੇ ਵਿੱਚ ਫਰਕ ਜ਼ਰੂਰ ਹੁੰਦਾ। ਆ ਦੇਖੋ, ਤੁਸੀਂ ਜੇ ਧਿਆਨ ਨਾਲ ਦੇਖੋਗੇ ਤੁਹਾਨੂੰ ਪਤਾ ਲੱਗੇਗਾ ਕਿ ਇਹ ਐਂ ਬਣਦਾ। ਠੀਕ ਹੈ ਜੀ, ਫੱਫਾ।
ਠੀਕ, ਮੈਂ ਦੁਬਾਰਾ ਵੀ ਤੁਹਾਨੂੰ ਦਿਖਾ ਦਿੰਦੀ ਇੱਕ ਇੱਧਰੋਂ ਵੀ ਕਿ ਫੱਫਾ ਕਿਸ ਤਰ੍ਹਾਂ ਬਣਾਇਆ ਹੋਇਆ ਆਪਾਂ, ਇਸ ਤਰ੍ਹਾਂ ਬਣਿਆ ਹੋਇਆ। ਓਨਾ ਗੋਲ ਨਹੀਂ ਮੁੜਦਾ ਜਿੰਨਾ ਟੈਕਾ ਮੁੜਦਾ। ਠੀਕ ਹੈ ਜੀ, ਦੁਬਾਰਾ ਕੋਸ਼ਿਸ਼ ਕਰਦੇ ਹਾਂ। ਇਹ ਥੋੜ੍ਹਾ ਪ੍ਰੈਕਟਿਸ ਦੇ ਨਾਲ ਹੀ ਹੋਊ, ਜਿੰਨਾ ਅਭਿਆਸ ਹੋਏਗਾ ਉਨਾ ਹੀ ਸਾਡੀ ਜਿਹੜੀ ਰਾਈਟਿੰਗ ਹੈ ਵਧੀਆ ਹੁੰਦੀ ਜਾਵੇਗੀ, ਉਨਾ ਹੀ ਸਾਡੀ ਜਿਹੜੀ ਰਾਈਟਿੰਗ ਹੈ ਵਧੀਆ ਹੋ ਜਾਏ। ਔਰ ਇਹਦੇ ਵਿੱਚ ਬਿਲਕੁਲ ਹੀ ਕਾਹਲ ਵੀ ਨਹੀਂ ਕਰਨੀ ਚਾਹੀਦੀ ਸਾਨੂੰ। ਜਦੋਂ ਅਸੀਂ ਲਿਖਣਾ ਸਿੱਖ ਰਹੇ ਹਾਂ ਤਾਂ ਅਸੀਂ ਬੜੇ ਹੀ ਸਹਿਜ ਤਰੀਕੇ ਨਾਲ ਬੈਠ ਕੇ ਅਸੀਂ ਲਿਖੀਏ। ਸਾਡੇ ਬੈਠਣ ਦਾ ਜਿਹੜਾ ਤਰੀਕਾ ਉਹ ਵੀ ਸਹੀ ਹੋਣਾ ਚਾਹੀਦਾ, ਬਿਲਕੁਲ ਸਿੱਧਾ ਹੋਣਾ ਚਾਹੀਦਾ। ਸੁੰਦਰ ਲਿਖਾਈ ਦੀ ਖਾਸੀਅਤ ਗੱਲ ਇਹ ਹੈ ਕਿ ਸਾਡਾ ਜਿਹੜਾ ਨਾ ਮਤਲਬ ਇੱਕ ਤਰ੍ਹਾਂ ਦੀ ਮੈਡੀਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਅਸੀਂ ਜਿਹੜੇ ਕੰਮ ਨੂੰ ਕਰਦੇ ਹਾਂ ਉਸ ਨੂੰ ਅਸੀਂ ਵਰਤਮਾਨ ਵਿੱਚ ਰਹਿ ਕੇ ਹੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜੇ ਅਸੀਂ ਲਿਖ ਰਹੇ ਹਾਂ ਤਾਂ ਅਸੀਂ ਕਿਸੇ ਹੋਰ ਚੀਜ਼ ਬਾਰੇ ਨਹੀਂ ਸੋਚਾਂਗੇ, ਅਸੀਂ ਸਿਰਫ ਸਾਡਾ ਪੂਰੇ ਦਾ ਪੂਰਾ ਧਿਆਨ ਸਾਡੇ ਲਿਖਣ ਵੱਲ ਹੀ ਹੋਵੇਗਾ। ਠੀਕ ਹੈ ਜੀ, ਇਹ ਬਹੁਤ ਵੱਡਾ ਫਾਇਦਾ ਹੈ ਸੁੰਦਰ ਲਿਖਾਈ ਦਾ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਦੇ ਉੱਪਰ। ਠੀਕ ਹੈ ਜੀ, ਧੰਨਵਾਦ ਜੀ, ਬਾਏ ਬਾਏ।